Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸੂਬੇ ਦੀਆਂ ਦਾਣਾ ਮੰਡੀਆਂ ਵਿੱਚ ਕਣਕ ਦੀ ਖਰੀਦ ਕੱਲ੍ਹ ਯਾਨੀ ਇੱਕ ਅਪ੍ਰੈਲ ਤੋਂ ਸ਼ੁਰੂ ਹੋਣ ਵਾਲੀ ਹੈ ਅਤੇ ਕੈਬਨਿਟ ਮੰਤਰੀ ਵੱਲੋਂ ਕਿਹਾ ਗਿਆ ਹੈ ਕਿ ਇਸ ਤੋਂ ਪਹਿਲਾਂ ਹੀ ਮੰਡੀਆਂ ਵਿੱਚ ਬੁਨਿਆਦੀ ਸਹੂਲਤਾਂ ਮੁਹੱਈਆ ਕਰਵਾ ਦਿੱਤੀਆਂ ਜਾਣਗੀਆਂ। ਪਰ ਗੱਲ ਗੁਰਦਾਸਪੁਰ ਦੀ ਕਾਹਨੂੰਵਾਨ ਦਾਣਾ ਮੰਡੀ ਦੀ ਕਰੀਏ ਤਾਂ ਦਾਣਾ ਮੰਡੀ ਗੁਰਦਾਸਪੁਰ ਵਿੱਚ ਕੋਈ ਵੀ ਬੁਨਿਆਦੀ ਸਹੂਲਤ ਮੁਹੱਈਆ ਨਹੀਂ ਕਰਵਾਈ ਗਈ ਹੈ। ਹਾਲਾਂਕਿ ਫਿਲਹਾਲ ਕਿਸਾਨ ਕਣਕ ਲੈ ਕੇ ਮੰਡੀ ਵਿੱਚ ਪਹੁੰਚਣਾ ਵੀ ਸ਼ੁਰੂ ਨਹੀਂ ਹੋਏ, ਪਰ ਪੀਣ ਵਾਲੇ ਪਾਣੀ ਅਤੇ ਫਸਟ ਏਡ ਕਾਊਂਟਰ ਜਿਹੀਆਂ ਸਹੂਲਤਾਂ ਅਗੇਤੀ ਤੌਰ ਤੇ ਮੰਡੀ ਵਿੱਚ ਮੁਹੱਈਆ ਕਰਵਾ ਦਿੱਤੀਆਂ ਜਾਂਦੀਆਂ ਹਨ, ਪਰ ਹਜੇ ਤੱਕ ਕਾਹਨੂੰਵਾਨ ਦੀ ਦਾਣਾ ਮੰਡੀ ਵਿੱਚ ਨਾ ਤਾਂ ਪੀਣ ਦੇ ਪਾਣੀ ਦਾ ਪ੍ਰਬੰਧ ਹੈ ਤੇ ਨਾ ਹੀ ਸਫਾਈ ਦਾ। ਇੱਥੇ ਇੱਕ ਵਾਟਰ ਕੂਲਰ ਤਾਂ ਲੱਗਾ ਹੈ, ਪਰ ਉਹ ਵੀ ਬੰਦ ਪਿਆ ਹੈ। ਜਦੋਂ ਅਧਿਕਾਰੀਆਂ ਨਾਲ ਇਸ ਬਾਰੇ ਗੱਲਬਾਤ ਕੀਤਾ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਆਮ ਤੌਰ ਤੇ ਵਿਸਾਖੀ ਤੱਕ ਗੁਰਦਾਸਪੁਰ ਦੀਆਂ ਮੰਡੀਆਂ ਵਿੱਚ ਕਣਕ ਪਹੁੰਚਣੀ ਸ਼ੁਰੂ ਹੋ ਜਾਂਦੀ ਹੈ, ਉਸ ਤੋਂ ਪਹਿਲਾਂ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਕੇ ਜਾਣਗੇ। ਕਾਹਨੂੰਵਾਨ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਨਹੀਂ, ਅਸਲ 'ਚ ਸਫਾਈ ਦੇ ਅ, ਮਾੜੇ ਹਾਲ ਨਹੀਂ ਜੀ। ਅਸੀਂ ਇਹਨਾਂ ਦੀ ਸਫਾਈ ਅ, ਸਪਰੇਆਂ ਆਪਣੇ ਕੋਲੋਂ ਕਰਵਾ ਦਿੱਤੀਆਂ ਮਾਰਕੀਟ ਕਮੇਟੀ ਲੈਵਲ ਤੇ। ਥੋੜ੍ਹਾ ਜਿਹਾ ਕੁਝ ਟੈਕਨੀਕਲ ਇਸ਼ੂ ਸੀਗੇ, ਸਾਡੇ ਠੇਕੇਦਾਰ ਜਿਹੜੇ ਨਵੇਂ ਪੁਆਇੰਟ ਹੋਏ ਨੇ ਉਹਨਾਂ ਦੇ ਨਾਲ ਸਾਡਾ ਜੇ ਕਾਗਜ਼ੀ ਪੱਤਰੀ ਦਸਤਾਵੇਜ਼ ਮੁਕੰਮਲ ਨਾ ਹੋਣ ਕਰਕੇ ਥੋੜ੍ਹੀ ਡਿਲੇ ਹੋ ਗਈ ਤੇ ਮਾਰਕੀਟ ਕਮੇਟੀ ਵੱਲੋਂ ਜ਼ਿੰਮੇਵਾਰੀ ਸਮਝਦਾ ਆਪਣੇ ਲੈਵਲ ਦੇ ਉੱਤੇ ਸਪਰੇਆਂ ਕਰਾ ਦਿੱਤੀਆਂ। ਸਾਡੇ ਇਸ ਏਰੀਏ 'ਚ ਵੈਸੇ ਵੀ ਮੇਰੇ ਖਿਆਲ ਕਣਕ ਜਿਹੜੀ ਕੋਈ ਪੰਦਰਾਂ ਅਪ੍ਰੈਲ ਤੋਂ ਬਾਅਦ ਆਉਣ ਦੀ ਸੰਭਾਵਨਾ ਵਾ, ਤੇ ਉਦੋਂ ਤੱਕ ਅਸੀਂ ਸਾਰੇ ਮੁਕੰਮਲ ਪ੍ਰਬੰਧ ਕਰਵਾ ਲਏ ਕਿ ਐਂ ਪੂਰੀ ਤਰ੍ਹਾਂ ਮੰਡੀਆਂ ਦੀ ਸਫਾਈ ਕਰਵਾ ਦਿੱਤੀ।
ਕਿਹੜੇ ਕਿਹੜੇ ਪ੍ਰਬੰਧ ਕਰਨਗੇ ਸਰ ਮੰਡੀ ਵਾਸਤੇ ਮਾਰਕੀਟ ਵਿੱਚ?
ਮੰਡੀ ਵਾਸਤੇ ਜੀ ਸਾਡੇ ਜ਼ਿਮੀਂਦਾਰਾਂ ਦੇ ਵਾ- ਉਹਨਾਂ ਦੀ ਫਸਲ ਦੀ ਮਤਲਬ ਆਮਦ ਤੋਂ ਪਹਿਲਾਂ ਪਹਿਲਾਂ ਸਫਾਈ ਦੇ ਪ੍ਰਬੰਧ ਕਰਾਉਣੇ ਹੁੰਦੇ ਨੇ, ਬਿਜਲੀ ਦੇ ਪਾਣੀ ਪਾਣੀ ਦੇ ਪ੍ਰਬੰਧ ਕਰਾਉਣੇ ਹੁੰਦੇ ਨੇ ਤੇ ਬਾਕੀ ਜਿਹੜੇ ਸਾਡੇ ਪ੍ਰਬੰਧ ਵਾ ਉਹ ਐਨ ਮੌਕੇ ਦੇ ਉੱਤੇ ਆਪਾਂ ਕਰਵਾ ਦਿੰਦੇ ਆ। ਬਿਜਲੀ ਦੇ ਵੀ ਸਾਡੇ ਲਗਭਗ ਕੰਪਲੀਟ ਨੇ ਤੇ ਸਿਰਫ ਸਫਾਈ ਦੇ ਸੀ ਤੇ ਬਾਕੀ ਥੋੜ੍ਹੀ ਹਵਾ ਕਰਕੇ ਪੱਤੇ ਵਗੈਰਾ ਸਾਡੀ ਮੰਡੀ 'ਚ ਕਾਫੀ ਅ, ਰੁੱਖ ਲੱਗੇ ਹੋਏ ਨੇ ਤੇ ਉਹਨਾਂ ਦੇ ਪੱਤੇ ਵਗੈਰਾ ਦੁਬਾਰਾ ਕਿਰ ਜਾਂਦੇ ਨੇ ਤੇ ਬਾਕੀ ਅਸੀਂ ਜਿੱਥੇ ਜਿੱਥੇ ਸਾਡੇ ਘਾਹ ਫੂਸ ਉੱਗਿਆ ਉਹ ਸਾਰੀ ਸਪਰੇਅ ਕਰਵਾ ਕੇ ਉਹ ਸਾਰੀ ਖਤਮ ਕਰ ਦਿੱਤਾ ਵਾ। ਕਿਸੇ ਦਿਨ ਲੇਬਰ ਲਾ ਕੇ ਤੇ ਉਹ ਸਾਰੇ ਇੱਕ ਦੋ ਦਿਨ ਦੇ ਵਿੱਚ ਕਰਵਾ ਦਿੱਤੇ ਜਾਣਗੇ।